ਜਿਲੰਦਰ ਜਿਹੜਾ ਕਿਰਾਏ ਤੇ ਘਰ ਲੈ ਲੈ ਮੈਂ ਕਿਤੇ ਲੈ ਲਈ ਅਜੇ ਤਾਂ ਮੈਂ ਘਰ ਲੈ ਆ ਨਹੀਂ ਜਿਲੰਦਰ ਕਹਿੰਦੀ ਜੇ ਲੈ ਵੀ ਲਿਆ ਮੈਂ ਦੱਸ ਦੂੰਗਾ ਤੁਹਾਨੂੰ ਜਿਲੰਦਰ ਕਿਰਾਏ ਤੇ ਘਰ ਲੈ ਲਿਆ ਕਿਉਂਕਿ ਐਸ ਘਰ ਚੋਂ ਪੂਰਤ ਮਨ ਨੂੰ ਕੱਢਿਆ ਜਾਊਗਾ ਤਾਂ ਕਰਕੇ ਮੈਂ ਜਾਖੜ ਸਾਹਿਬ ਨੂੰ ਪੁੱਛਦਾ ਚਾਹੁੰਦਾ ਉਹ ਤੁਹਾਡੇ ਕਿੰਨੇ ਘਰ ਹੋ ਗਏ ਹੁਣ ਤੱਕ ਪਹਿਲਾਂ ਤੁਸੀਂ ਫਰੋਜਪੁਰ ਤੋਂ ਕੱਢੇ ਤੁਸੀਂ ਘਰ ਗੁਰਦਾਸਪੁਰ ਲੈ ਲਿਆ ਬਾਅਦ ਗੁਰਦਾਸਪੁਰਾ ਨੇ ਤੁਹਾਨੂੰ ਗੜਤਾ ਤੁਸੀਂ ਘਰ ਪੰਜ ਪੰਜ ਕੁਲੇ ਲੈ ਲਿਆ ਤੋ ਤੁਹਾਨੂੰ ਲੱਗਿਆ ਵੀ ਮੈਨੂੰ ਮੁੱਖ ਮੰਤਰੀ ਬਣਾਉਣਗੇ ਹੁਣ ਉਹ ਕਰ ਚੰਨੀ ਹੁੰਦੇ ਦਾ ਜੀ ਤੁਸੀਂ ਫਿਰ ਬੀਜੇਪੀ ਵਾਲੇ ਪਾਸੇ ਘਰ ਲੈ ਲਿਆ ਉੱਥੇ ਤੁਹਾਨੂੰ ਲੱਗਿਆ ਵੀ ਚਲ ਹੁਣ ਸ਼ਾਇਦ ਦਿੱਲੀ ਘਰ ਮਿਲੂਗਾ ਮੰਤਰੀ ਵਾਲਾ ਉਹ ਵੀ ਢੁੰਦੇ ਦਾ ਜੀ ਤੁਸੀਂ ਪਹਿਲਾਂ ਆਪਣੇ ਘਰ ਗਿਣ ਲਓ ਕਿਰਪਾ ਕਰਕੇ ਮੇਰੇ ਘਰ ਦੀ ਬੇਕਰਨਾ ਕਰੋ ਸਾਰਾ ਪੰਜਾਬ ਹੀ ਮੇਰਾ ਘਰ ਹੈ ਸੋ ਐਸ ਤਰ੍ਹਾਂ ਦੀਆਂ ਜਿਹੜੀਆਂ ਬੇਹੂਦੀਆਂ ਇਹਦੋਂ ਪਹਿਲਾਂ ਵੀ 3-4 ਵਾਰੀ ਇਦਾਂ ਕਰਾ ਚੁੱਕੇ ਨੇ ਇੱਕ ਵਾਰੀ ਕਹਤਾ ਕਿ ਕੇਜਰੀਵਾਲ ਦੇ ਭਗਵੰਦ ਮਾਨ ਨੇ ਝਾਕੀਆਂ ਤੇ ਆਪਣੀ ਫੋਟੋ ਲਾ ਲਈ ਸੀ ਜਦੋਂ ਮੈਂ ਕਿਹਾ ਸੀਗਾ ਮੈਂ ਰਾਜਨੀਤੀ ਛੱਡ ਦੂੰਗਾ ਲੈ ਕਿਸੇ ਡਿਜ਼ਾਈਨ ਚ ਦਿਖਾ ਦਿਓ ਬਾਅਦ ਜੋ ਪਾਰਟੀ ਵੀ ਮੋਕਰ ਗਈ ਫਿਰ ਚੁੱਪ ਕਰਕੇ ਬਹਿ ਗਏ ਸੋ ਮੈਨੂੰ ਨਹੀਂ ਲੱਗਦਾ ਕਿ ਜਾਕਰ ਸਾਹਿਬ ਜਿਹੜੇ ਨੇ ਉਹ ਮੈਂ ਤਾਂ ਬਹੁਤ ਸਿਆਣਾ ਪੋਲਿਟਿਸ਼ੀਅਨ ਉਹਨਾਂ ਨੂੰ ਮੰਨਦਾ ਸੀ ਪਰ ਜਿਸ ਤਰ੍ਹਾਂ ਦੇ ਉਹਨਾਂ ਦੇ ਬਿਆਨ ਆਉਂਦੇ ਰਹਿੰਦੇ ਨੇ ਉਹ ਕਿਸੇ ਨਾ ਕਿਸੇ ਫਰਸਟ੍ਰੇਸ਼ਨ ਚ ਨੇ ਜਾਂ ਤਾਂ ਉਹਨਾਂ ਦੀ ਕੋਈ ਇੱਛਾ ਨਹੀਂ ਪੂਰੀ ਹੋ ਰਹੀ ਜਾਂ ਉਹਨਾਂ ਨੂੰ ਕੋਈ ਨਾ ਕੋਈ ਇਸ ਤਰ੍ਹਾਂ ਦਾ ਪਤਾ ਨਹੀਂ ਪਤਾ ਨਹੀਂ ਕਿਉਂ ਇਤਨਾ ਉਹਨਾਂ ਦੇ ਬਿਆਨ ਆਉਂਦੇ ਰਹਿੰਦੇ ਨੇ ਕਿ ਆ ਆਇਂ ਕਰਤਾ ਇਹਨੂੰ ਆਇਂ ਨਾ ਕਰਿਓ ਉਹਨਾਂ ਪੰਜਾਬ ਸਰਕਾਰ ਸੱਚੀ ਪੂਰੀ ਸੱਚੀ ਭਾਵਨਾ ਨਾਲ ਕੰਮ ਕਰ ਰਹੀ ਹੈ ਡਰੱਗਸ ਤੇ ਕ੍ਰਾਪਸ਼ਨ ਤੇ ਨੌਕਰੀਆਂ ਦੇਣ ਸੰਬੰਧੀ ਅੱਜ ਵੀ ਹੁਣ ਮੈਂ ਹੜਾਂ ਦਾ ਜਿਹੜਾ ਉਹ ਬਾਅਦ ਚ ਜੱਜਾ ਲੈਣ ਜਾਂਦੇ ਬਾਅਦ ਚ ਕਿਉਂ ਜਾਂਦੇ ਜੀ ਪਹਿਲੇ ਕਿਉਂ ਨਹੀਂ ਜਾਂਦੇ ਅਸੀਂ ਠੀਕ ਕਰ ਅੱਜ ਮੈਂ ਖੱਗਰ ਦੇ ਆਲੇ ਦੁਆਲੇ ਜਿਹੜੇ ਪਿੰਡ ਨੇ ਮਕੋੜ ਸਾਹਿਬ ਜਾਊਂਗਾ ਅੱਜ ਆਲੇ ਦੁਆਲੇ ਪਿੰਡ ਨੇ ਹੋਤੀਪੁਰ ਹੈ ਕੁਦਨੀ ਹੈ ਜਿਹੜਾ ਕੜਹਿਲ ਹੈ ਚੰਦੂ ਚਾਂਦੂ ਹੈ ਥੇੜੀ ਹੈ ਮੰਡਵੀ ਹੈ ਅੰਦਾਣਾ ਹੈ ਮੈਂ ਉਹਨਾਂ ਪਿੰਡਾਂ ਚ ਆ ਰਿਹਾ ਲੋਕਾਂ ਨਾਲ ਮਿਲ ਰਿਹਾ ਕਿ ਆਜੋ ਦੱਸੋ ਨਾਲ ਮੇਰੇ ਸਾਰੇ ਸੈਕਟਰੀ ਇਰੀਗੇਸ਼ਨ ਵਗੈਰਾ ਸਾਰੇ ਜਾਣਗੇ ਕਿ ਕੋਈ ਕਿਨਾਰਾ ਕਿਉਂਕਿ ਬੋਰੀਆਂ ਭਰ ਰੱਖੀਆਂ ਨੇ ਸਾਰੀਆਂ ਹੁਣ ਹਜੇ ਟਾਈਮ ਹੈਗਾ ਕਿ ਆਪਾਂ ਕਿਨਾਰਿਆਂ ਨੂੰ ਹੋਰ ਕਿਉਂਕਿ ਉਸ ਤੋਂ ਬਾਅਦ ਫਿਰ ਫਸਲ ਬੀਜੀ ਜਾਂਦੀ ਹੈ ਫਿਰ ਜਾਣਾ ਮੁਸ਼ਕਲ ਹੋ ਜਾਂਦਾ ਅੱਜ ਮੈਂ ਉੱਥੇ ਜਾਊਂਗਾ ਜੀ ਅੱਜ ਤਿੰਨ ਘਰਾਂ ਚ ਜਿਹਦੇ ਵਿੱਚ ਜਖੇਪੜ ਪਿੰਡ ਤੋਂ ਸ਼ਹੀਦ ਤਰਲੋਚਨ ਸਿੰਘ ਫੌਜ ਦੇ ਵਿਸੀਨਾਂ ਦੀ ਸ਼ਹੀਦੀ ਹੋ ਗਈ ਤੇ ਹਰ ਸਿਮਰਨ ਸਿੰਘ ਪਸਹਾੜ ਤੋਂ ਤੇ ਸੁਰਿੰਦਰ ਸਿੰਘ ਸ਼ਹੀਦ ਡੂਡੀਆਂ ਇਹ ਮੂਨਕ ਦੇ ਨੇੜੇ ਆ ਇਹ ਤਿੰਨੋਂ ਸ਼ਹੀਦ ਨੇ ਜਿਨ੍ਹਾਂ ਨੂੰ ਦੇਸ਼ ਲਈ ਸ਼ਹੀਦੀ ਦਿੱਤੀ ਪਰ ਇਲੈਕਸ਼ਨ ਕੋਡ ਲੱਗਣ ਕਰਕੇ ਅਸੀਂ ਇਹਨਾਂ ਨੂੰ ਇਹਨਾਂ ਦਾ ਜਿਹੜਾ ਮਾਨ ਸਨਮਾਨ ਦਾ ਜਿਹੜਾ ਪੰਜਾਬ ਸਰਕਾਰ ਦਾ 1 ਕਰੋੜ ਰੁਪਏ ਦਾ ਗ੍ਰਾਫਟ ਹੈ ਉਹ ਨਹੀਂ ਦੇ ਸਕੇ ਅੱਜ ਮੈਂ ਉਹਨਾਂ ਦੇ ਘਰੇ ਵੀ ਜਾਊਗਾ ਜੀ ਕਿਉਂਕਿ ਕੋਡ ਜਿਹੜਾ ਉਹ ਚੱਕਿਆ ਗਿਆ ਤਾਂ ਹੁਣ ਅਸੀਂ ਇਹ ਜਿਹੜਾ ਪੰਜਾਬ ਸਰਕਾਰ ਦੀ ਮਾਨ ਸਨਮਾਨ ਦੇਣ ਦੀ ਸ਼ਹੀਦ ਦੇ ਪਰਿਵਾਰ ਨੂੰ ਉਹ ਸਕੀਮ ਹੈ ਉਹ ਉਹਦੇ ਤਹਿਤ ਮੈਂ ਉਹਦੇ ਘਰੇ ਜਾਊਂਗਾ ਜੀ ਬਾਕੀ ਇਹਨਾਂ ਨੂੰ ਕਹੀ ਜਾਣ ਦਿਓ ਜੀ ਇਹਨਾਂ ਨੇ ਕਰਨਾ ਇਹਨਾਂ ਨੂੰ ਕੁਝ ਹੈ ਨਹੀਂ ਕੋਈ ਕਿਸੇ ਨਾਲ ਲੜੀ ਜਾਂਦਾ ਕੋਈ ਕਿਸੇ ਨਾਲ ਲੜੀ ਜਾਂਦਾ ਮੇਰੀ ਤਾਂ ਲੜਾਈ ਡਰੱਗਸ ਨਾਲ ਹੈ ਮੇਰੀ ਲੜਾਈ ਮਹਿੰਗਾਈ ਨਾਲ ਹੈ ਮੇਰੀ ਲੜਾਈ ਗਰੀਬੀ ਨਾਲ ਹੈ ਮੇਰੀ ਲੜਾਈ ਹਾਂ ਪੰਜਾਬੀਆਂ ਦੇ ਜੀਵਨ ਪੱਧਰ ਨੂੰ ਉੱਚਾ ਚੱਕਣ ਦੇ ਵਿੱਚ ਰਾਹ ਜਿਹੜੇ ਅੜਿੱਕੇ ਨੇ ਮੇਰੀ ਲੜਾਈ ਉਹਨਾਂ ਨਾਲ ਹੈ you know we have just completed this exercise and we are we are, we are launching an operation ਦੇਖੋ ਤੁਹਾਨੂੰ ਹੁਣ ਥੋੜੀ ਦੱਸਾਂਗੇ ਜੀ ਫਿਰ ਦੱਸਾਂਗੇ ਐ ਨਾ ਕਰੋ ਨਾ ਹੁਣ ਕਿ ਤੁਹਾਨੂੰ ਤੋ ਤੋ ਤੁਸੀਂ ਉਹ ਛੱਡ ਕੇ ਆਉਣਾ ਉਹਨਾਂ ਨੂੰ ਜੇਲ੍ਹ ਚ ਹੈ ਨਾ ਬਣ ਗਈ ਲਿਸਟ ਬਣ ਗਈ ਐਕਸ਼ਨ ਹੋਊਗਾ ਉਸ ਐਕਸ਼ਨ ਚੋਂ ਕਿੰਨੇ ਕ ਕਿੰਨਾ ਦੇ ਘਰੋਂ ਕੀ ਬਰਾਮਦੀ ਹੁੰਦੀ ਹੈ ਜਾਂ ਕਿੰਨਾ ਦੀ ਕੀ ਇਨਵੋਲਵਮੈਂਟ ਰਹਿੰਦੀ ਹੈ ਉਹ ਸਾਰਾ ਚੈੱਕ ਕਰ ਲਾ ਇਹ ਤਾਂ ਇਹ ਜਾਣਿਆ ਪਰ ਉਹ ਜਿਹੜੀ ਗੁਪਤ ਜਿਹੜੀ ਹੁੰਦੀ ਆ ਉਹ ਪਤਾ ਲੱਗ ਜਾਂਦੀ ਐ ਨਹੀਂ ਨਹੀਂ ਬਿਲਕੁਲ ਨਹੀਂ ਬਿਲਕੁਲ ਨਹੀਂ ਜਿਨ੍ਹਾਂ ਨੇ ਹ ਹੁਣ ਇੱਕ ਇੱਕ ਦੋ ਪੁਲਿਸ ਵਾਲੇ ਫੜੇ ਨੇ ਜਿਨ੍ਹਾਂ ਨੇ 102 ਬੰਦਿਆਂ ਤੋਂ 25-25000 ਰੁਪਏ ਪਰ ਨੌਕਰੀ ਕਹਿ ਕੇ 26 ਲੱਖ 2926 ਰੁਪਏ ਆ ਬਿਖਾਤਾਂ ਚ ਪੁਆਏ ਕਿਸ ਦਾ ਨਾਮ ਪਤਾ ਤੁਹਾਨੂੰ ਉਹਨਾਂ ਦਾ ਫੋਨ ਇੱਥੇ ਆਇਆ ਸੀਗਾ ਐਂਟੀ ਕ腐ਸ਼ਨ ਹੈਲਪ ਸੈਂਟਰ ਜਿਹੜਾ 9501200200 ਮੈਂ ਫੇਰ ਰਿਪੋਰਟ ਕਰ ਦੇਣਾ 9501200200 ਇੱਥੇ ਫੋਨ ਕਰੋ ਜਾਂ ਸਾਡੇ ਪੋਰਟਲ ਤੇ ਫੋਨ ਕਰੋ ਜਾਂ ਬਿਜਿਲੈਂਸ ਨੂੰ ਦੱਸੋ ਤੁਹਾਡੀ ਜਿਹੜੀ ਇਨਫੋਰਮੇਸ਼ਨ ਹੈ ਬਿਲਕੁਲ ਗੁਪਤ ਰੱਖੀ ਜਾਊਗੀ ਪੰਜਾਬ ਨੂੰ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਤੁਸੀਂ ਕਿਸੇ ਤਰ੍ਹਾਂ ਦਾ ਵੀ ਯੋਗਦਾਨ ਪਾ ਸਕਦੇ ਹੋ ਤੁਸੀਂ ਇਹ ਵੀ ਦੱਸ ਸਕਦੇ ਮੈਨੂੰ ਸ਼ੱਕ ਹੈ ਕਿ ਇੱਥੇ ਨਸ਼ਾ ਵਿਕਦਾ ਹੈ ਸ਼ੱਕ ਵੀ ਸ਼ਾਇਦ ਤੁਹਾਨੂੰ ਨਾ ਕੰਫਰਮ ਹੋਵੇ ਕਿਸੇ ਨੂੰ ਉਹ ਦੱਸ ਦਿਓ ਤੁਹਾਡਾ ਕੋਈ ਨਾਮ ਨਹੀਂ ਆਊਗਾ ਅਸੀਂ ਉਹ ਸ਼ੱਕ ਨੂੰ ਕਲੀਅਰ ਕਰਾਂਗੇ ਕਿ ਇੱਥੇ ਸ਼ੱਕ ਕਿਉਂ ਪਿਆ ਜੇ ਤੂੰ ਐ ਤਾਂ ਹੀ ਆਗ ਹੁੰਦੀ ਹੈ ਨਾ ਜੇ ਆਗ ਹੈ ਤਾਂ ਹੀ ਤੂੰ ਆਉਂਦਾ ਸੋ ਇਸ ਕਰਕੇ ਇਸ ਮਾਮਲੇ 'ਚ ਸਾਡੇ ਵੱਲੋਂ ਕੋਈ ਕਿਸੇ ਨਾਲ ਮਿੱਤਰਤਾ ਨਹੀਂ ਕੋਈ ਸਾਡਾ ਸਕਾ ਨਹੀਂ ਕੋਈ ਆ ਪੰਜਾਬ ਲਈ ਸਾਡਾ ਕੋਈ ਕਿਸੇ ਨਾਲ ਸਾਡੀ ਯਾਰੀ ਦੋਸਤੀ ਨਹੀਂ ਪੰਜਾਬ ਤੋਂ ਵੱਧ ਪਿਆਰ ਅਸੀਂ ਕਿਸੇ ਨੂੰ ਨਹੀਂ ਕਰਦੇ ਔਰ ਮੇਰੇ ਲਈ ਪੰਜਾਬ ਤੋਂ ਵੱਧ ਕੋਈ ਸਕਾ ਨਹੀਂ ਮੈਂ ਪੰਜਾਬ ਦੇ ਨਾਲ ਆ ਮੇਰੀ ਦਿਨ ਦੀ ਕੱਲੀ ਕੱਲੀ ਧੜਕਣ ਮੇਰੇ ਖੂਨ ਦਾ ਕੱਲਾ ਕੱਲਾ ਕਤਰਾ ਕਿ ਮੇਰਾ ਕੱਲਾ ਕੱਲਾ ਸਾ ਪੰਜਾਬ ਦੀ ਆਸ ਹੈ